ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਸਾਹਿਬ ਨੇ ਇਹ ਕਿਹਾ ਕਿ ਅਕਾਲੀ ਦਲ ਦੇ ਅੰਦਰ ਕੋਈ ਵੀ ਟੜਾ ਕਹਿੰਦਾ ਕਿ ਮੈਂ ਮਾਨਤਾ ਪ੍ਰਾਪਤਾਂ ਪੰਜ ਮੈਂਬਰੀ ਕਮੇਟੀ ਦੂਸਰਿਆਂ ਨੂੰ ਕਹਿੰਦੇ ਤੁਸੀਂ ਮਾਨਤਾ ਪ੍ਰਾਪਤ ਨਹੀਂ ਤਾਂ ਇਹ ਗੱਲਾਂ ਗਲਤ ਨੇ ਸਾਰੇ ਜਿਹੜੇ ਆ ਸਤਕਾਰਯੋਗ ਨੇ ਔਰ ਸਾਰੇ ਨੇ ਮਿਲ ਕੇ ਇਕੱਠੇ ਹੋ ਕੇ ਪੰਥ ਨੂੰ ਤਗੜੇ ਕਰਨਾ ਚਾਹੀਦਾ ਮਜ਼ਬੂਤ ਕਰਨਾ ਚਾਹੀਦਾ ਔਰ ਮੈਂ ਇਹ ਸਮਝਦਾ ਕਿ ਸਾਰੀ ਕੌਮ ਨੂੰ ਹੀ ਸੋਚਣਾ ਪਊਗਾ ਜਿਸ ਤਰ੍ਹਾਂ ਦੀ ਗੱਲ ਹੋ ਰਹੀ ਹੈ ਸ਼੍ਰੋਮਣੀ ਅਕਾਲੀ ਦਲ ਦਾ ਇੱਕ ਆਪਣਾ ਵਿਚਾਰ ਹੈ ਉਸ ਵਿੱਚ ਦਖਲ ਅੰਦਾਜ਼ੀ ਨਹੀਂ ਕਰਦੇ ਔਰ ਮਗਰ ਜਿਸ ਤਰੀਕੇ ਨਾਲ ਉਸ ਨੂੰ ਪਰਵਾਰਿਕ ਦਲ ਬਣਾਇਆ ਗਿਆ ਜਿਸ ਤਰੀਕੇ ਨਾਲ ਇੱਕ ਪਰਿਵਾਰ ਦਾ ਕਬਜ਼ਾ ਹੋ ਗਿਆ ਉਸ ਦੇ ਨਾਲ ਸ਼੍ਰੋਮਣੀ ਕਮੇਟੀ ਦੀ ਮਰਿਆਦਾ ਵੀ ਜਿਹੜੀ ਆਪਾਂ ਹੋਈ ਹੈ ਔਰ ਸ਼੍ਰੋਮਣੀ ਅਕਾਲੀ ਦਲ ਜਿਸ ਦਾ ਇੱਕ ਇਤਿਹਾਸ ਸੀ 100 ਸਾਲ ਤੋਂ ਵੱਧਾ ਉਸ ਦੇ ਅੰਦਰ ਵੀ ਬਹੁਤ ਜ਼ਿਆਦਾ ਗਰਾਵਟ ਆਈ ਆ ਜੋ ਨਹੀਂ ਹੋਣੀ ਚਾਹੀਦੀ ਸੀ ਔਰ ਕਦੇ ਵੀ ਐਸਾ ਦੇਖਣ ਨੂੰ ਨਹੀਂ ਮਿਲਿਆ ਜਿਸ ਦੇ ਨਾਲ ਪੰਜਾਬ ਪੰਜਾਬੀ ਤੇ ਕੌਮ ਪੂਰੀ ਤਰ੍ਹਾਂ ਨਿਰਾਸ਼ਾ ਇਸ ਨੂੰ ਠੀਕ ਕੀਤਾ ਜਾਵੇ ਦਰਸਤ ਕੀਤਾ ਜਾਵੇ ਇਹ ਠੀਕ ਨਹੀਂ ਹੈ ਕਿ ਕੌਮ ਦੀਆਂ ਵੀ ਕਈ ਗੱਲਾਂ ਰੱਖਣ ਵਾਲੀਆਂ ਹੁੰਦੀਆਂ ਜਿਹੜੀਆਂ ਦੂਸਰੇ ਨਹੀਂ ਰੱਖ ਸਕਦੇ ਤੇ ਉਹ ਉਹਨਾਂ ਨੂੰ ਜ਼ਰੂਰ ਇਹ ਸਿੱਧੇ ਰਸਤੇ ਤੇ ਲਿਆਉਣਾ ਚਾਹੀਦਾ ਔਰ ਪੰਜਾਬ ਪੰਜਾਬੀਆਂ ਦੀ ਔਰ ਸਿੱਖਾਂ ਦੀ ਵੀ ਆਸਤਾ ਹੋਲੀ ਹੋਲੀ ਕਟ ਹੋ ਰਹੀ ਹੈ ਇਹ ਨਹੀਂ ਹੋਣਾ ਚਾਹੀਦਾ ਔਰ ਇਸ ਨੂੰ ਬੜੀ ਮੰਦ ਭਾਗੀ ਗੱਲ ਆ ਇਸ ਨੂੰ ਰੋਕਿਆ ਜਾਣਾ ਚਾਹੀਦਾ ਔਰ ਇਸ ਨੂੰ ਡਿਸਕਰੇਜ ਕੀਤਾ ਜਾਣਾ ਚਾਹੀਦਾ ਇਹ ਜ਼ਰੂਰੀ ਹੈ